ਦਰਸ਼ਕੋ, ਜਿਸ ਤਰ੍ਹਾਂ ਸਾਰੇ ਹੀ ਤੁਸੀਂ ਜਾਣਦੇ ਹੋ ਕਿ ਪਰਸੋਂ ਦੁਪਹਿਰ ਦੇ ਟਾਈਮ ਇੱਕ ਕਬੱਡੀ ਖਿਡਾਰੀ ਦਾ ਦਿਨ ਦਿਹਾੜੇ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਇਸ ਗੱਲ ਦਾ ਪੁਲਿਸ ਤੇ ਬਹੁਤ ਦਬਾਅ ਸੀ। ਲੁਧਿਆਣਾ ਦਿਹਾਤੀ ਪੁਲਿਸ ਇਸ ਮਾਮਲੇ ਨੂੰ ਸੋਲਵ ਕਰਨ ਲਈ, ਦੋਸ਼ੀਆਂ ਨੂੰ ਫੜਨ ਲਈ ਲਗਾਤਾਰ ਆਪਦੇ ਪ੍ਰਯਤਨ ਕਰ ਰਹੀ ਸੀ। ਉਸ ਦੇ ਵਿੱਚ ਕਾਮਯਾਬੀ ਹਾਸਲ ਕਰਦੇ ਹੋਏ ਅੱਜ ਐਸਐਸਪੀ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੂੰ ਦੱਸਿਆ ਕਿ ਜਿਹੜੇ ਦੋ ਦੋਸ਼ੀ ਮੇਨ ਜਿਹੜੇ ਆ ਔਰ ਜਿਨ੍ਹਾਂ ਕੋਲ ਅਸਲਾ ਸੀ, ਅਸਲੇ ਸਮੇਤ ਅਸਲਾ ਬਰਾਮਦ ਕਰਕੇ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ। ਹਰਪ੍ਰੀਤ ਸਿੰਘ ਉਰਫ ਹਨੀ ਪੁੱਤਰ ਦਲਜੀਤ ਸਿੰਘ ਵਾਸੀ ਪਿੰਡ ਰੂਮੀ ਥਾਣਾ ਸਦਰ ਜਗਰਾਉਂ ਅਤੇ ਗਗਨਦੀਪ ਸਿੰਘ ਉਰਫ ਗਗਨਾ ਪੁੱਤਰ ਬਲਵਿੰਦਰ ਸਿੰਘ ਵਾਸੀ ਕਿਲੀ ਚਾਹਲਾਂ ਅਜੀਤਵਾਲ, ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਦੱਸਿਆ ਕਿ ਜਿਹੜੇ ਬਾਕੀ ਆ ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ। ਛਾਪੇਮਾਰੀ ਜਾਰੀ ਆ। ਅਸਲਾ ਬਰਾਮਦ ਕਰ ਲਿਆ, ਦੋ ਜਿਹੜੇ ਅਣਚੱਲੇ ਰੌਂਦ ਵੀ ਬਰਾਮਦ ਕਰ ਲਏ ਆ ਔਰ ਅਸਲਾ ਕਿੱਥੋਂ ਆਇਆ ਸੀ ਦੇਸੀ ਕੱਟਾ, ਉਹਦੇ ਬਾਰੇ ਵੀ ਜਾਂਚ ਜਾਰੀ ਆ ਤੇ ਕੀ ਕੀ ਹੋਇਆ ਸੀ ਇਹਨਾਂ ਤੋਂ ਪੁੱਛਗਿੱਛ ਜਾਰੀ ਆ ਤੇ ਜਲਦੀ ਬਾਕੀਆਂ ਨੂੰ ਦੋਸ਼ੀਆਂ ਨੂੰ ਵੀ ਐਸਐਸਪੀ ਸਾਹਿਬ ਨੇ ਕਿਹਾ ਕਿ ਅਰੈਸਟ ਕਰਕੇ ਜਾਣਕਾਰੀ ਪ੍ਰੈਸ ਨੂੰ ਦਿੱਤੀ ਜਾਵੇਗੀ।
ਹਾਂਜੀ, ਜਿਵੇਂ ਆਪਾਂ ਨੂੰ ਪਤਾ ਹੀ ਹੈ ਜੀ ਕਿ ਮਿਤੀ 31/10 ਨੂੰ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀ ਹਰੀ ਸਿੰਘ ਹਸਪੀਟਲ ਰੋਡ ਤੇ, ਜਿਹਦੇ ਵਿੱਚ ਤੇਜਪਾਲ ਜਿਹੜੇ ਗਿੱਦੜਬਾਹਾ ਦੇ ਰਹਿਣ ਵਾਲੇ ਆ, ਉਹਨਾਂ ਦਾ ਮਰਡਰ ਹੋਇਆ ਸੀ। ਤੇ ਇਹਦੇ ਵਿੱਚ ਜਿਹੜੀ FIR number 244/25 ਹੈਗੀ, ਅੰਡਰ 103, 190, 191 3 BNS ਇਹ ਦਰਜ ਕੀਤੀ ਗਈ ਸੀਗੀ। ਤੇ ਇਹਦੇ ਵਿੱਚ ਤਿੰਨ ਦੋਸ਼ੀ ਬਾਈ ਨੇਮ ਸੀਗੇ ਤੇ ਪੰਜ ਤੋਂ ਛੇ ਵਿਅਕਤੀ ਜਿਹੜੇ ਅਨਨੋਨ ਸੀਗੇ। ਉਹ ਜਿਹੜੇ ਤਿੰਨ ਬਾਈ ਨੇਮ ਦੋਸ਼ੀ ਸੀ, ਉਹਦੇ ਵਿੱਚੋਂ ਅੱਜ ਸਾਡੀ ਲੁਧਿਆਣਾ ਦਿਹਾਤੀ ਦੀ ਪੁਲਿਸ ਨੂੰ under the supervision of SPD, DSP D, DSP sub division, SHO city and incharge CIA, ਵੱਖ-ਵੱਖ ਟੀਮਾਂ ਦੀ ਬੜੀ ਮਿਹਨਤ ਦੇ ਨਾਲ ਅਸੀਂ ਜਿਹੜੇ ਦੋ ਮੇਨ ਦੋਸ਼ੀ ਹੈਗੇ ਨੇ, ਹਰਪ੍ਰੀਤ ਉਰਫ ਹਨੀ ਪੁੱਤਰ ਜਲਜੀਤ, ਇਹ ਜਿਹੜਾ ਜਿਹਨੇ ਗੋਲੀ ਚਲਾਈ ਸੀਗੀ, ਤੇ ਸੈਕਿੰਡ ਵਾਲਾ ਜਿਹੜਾ ਐਸੋਸੀਏਟ ਹੈ ਗਗਨਦੀਪ ਉਰਫ ਗਗਨਾ ਪੁੱਤਰ ਬਲਵਿੰਦਰ ਸਿੰਘ ਵਾਸੀ ਕਿੱਲੀ ਚਾਹਲ ਮੋਗਾ, ਇਹ ਦੋਨੋਂ ਅੱਜ ਅਸੀਂ ਅਰੈਸਟ ਕਰ ਲਏ ਹੈ। ਤੇ ਇਹਦੇ ਨਾਲ ਨਾਲ ਜਿਹੜਾ ਵੈਪਨ ਆਫ ਆਫੈਂਸ ਹੈ, ਜਿਹੜਾ ਕਿ 30 ਬੋਰ ਦਾ ਦੇਸੀ ਪਿਸਟਲ ਹੈਗਾ ਹੈ ਤੇ ਦੋ ਲਾਈਵ ਕਾਰਟ੍ਰਿਜਸ, ਉਹ ਵੀ ਬਰਾਮਦ ਕਰਕੇ ਇਹ ਜਿਹੜਾ ਕੇਸ ਹੈ ਆਪਾਂ ਇਹ ਸੁਲਝਾ ਲਿਆ।
ਸਰ, ਇਹ ਕਾਹਤੇ ਆਏ, ਕਾਹਤੇ ਸੀ ਜੀ?
ਇਹ ਬੇਸਿਕਲੀ ਜੀ ਉੱਥੇ ਹੀ ਇਹਦੇ ਵਿੱਚ ਮੈਂ ਤੁਹਾਨੂੰ ਇੱਕ ਵਾਰੀ ਫੇਰ ਦੱਸਣਾ ਚਾਹੁੰਦਾ, ਆਪਾਂ ਪਹਿਲਾਂ ਵੀ ਗੱਲ ਕੀਤੀ, ਇਹ ਜਿਹੜਾ ਮੇਨ ਦੋਸ਼ੀ ਦੇ ਵਿੱਚ ਹਨੀ ਹੈਗਾ ਹੈ, ਇਹਦਾ ਜਿਹੜਾ ਬ੍ਰਦਰ ਹੈ ਕਾਲਾ, ਉਹਦੀ ਵਾਈਫ ਦੀ ਡਿਲੀਵਰੀ ਹੋਣੀ ਸੀਗੀ ਉਸ ਦਿਨ, ਜਿੱਦਣ ਇਹ ਇਨਸੀਡੈਂਟ ਹੋਇਆ ਉਸ ਦਿਨ ਹਸਪੀਟਲ 'ਚ ਹੀ ਸੀਗੇ ਉਹ, ਹਰੀ ਸਿੰਘ ਹਸਪੀਟਲ 'ਚ। ਤੇ ਔਨ the other hand ਜਿਹੜਾ ਵਿਕਟਮ ਹੈਗਾ ਆਪਣੇ ਦੋ ਦੋਸਤਾਂ ਦੇ ਨਾਲ ਉੱਥੇ ਪਹੁੰਚਿਆ ਸੀ ਤੇ ਨਾਲ ਹੀ ਉੱਥੇ ਇੱਕ ਕੋਈ ਖਾਲ ਦੀ ਜਿਹੜੀ ਐਨੀਮਲ ਫੀਡ ਦੀ ਦੁਕਾਨ ਹੈ, ਸੋ ਉੱਥੇ ਉਹਨਾਂ ਦਾ ਵੱਜ ਟੱਕਰ ਹੋਈ, ਆਹਮੋ ਸਾਹਮਣਾ ਹੋਇਆ, ਕਿਉਂਕਿ ਪਹਿਲਾਂ ਹੀ ਉਹਨਾਂ ਦੀ ਇੱਕ ਪਰਸਨਲ ਰਾਈਵਲਰੀ ਸੀ, ਰੰਜਿਸ਼ ਸੀਗੀ, ਜਿਹੜੀ ਕਿ 20-25 ਦਿਨ ਪਹਿਲਾਂ ਬਾਜ਼ਾਰ ਦੇ ਵਿੱਚ ਜਿਹੜਾ ਇੱਕ ਮੁੰਡਾ ਪ੍ਰਹਲਾਦ ਹੈਗਾ, ਪ੍ਰਹਲਾਦ, ਉਹ ਆਪਣੀ ਫੈਮਿਲੀ ਦੇ ਨਾਲ ਸੀਗਾ, ਉਹ ਉੱਥੇ ਇਹਨਾਂ ਦਾ ਕੋਈ ਉੱਥੇ ਵੀ ਕਹਾ ਸੁਣੀ ਹੋਈ ਸੀ ਜਿਹੜਾ ਅਕਿਊਜ਼ਡ ਪਾਰਟੀ ਹੈ। ਸੋ ਰੰਜਿਸ਼ ਪਹਿਲਾਂ ਵੀ ਵੀ ਚੱਲ ਰਹੀ ਸੀ। ਜਦੋਂ ਉਸ ਦਿਨ 31/10 ਨੂੰ ਦੁਪਹਿਰੇ 3 ਵਜੇ ਇਹਨਾਂ ਦਾ ਵੱਜ ਟੱਕਰ ਆਹਮਣਾ ਸਾਹਮਣਾ ਹੋਇਆ, ਉੱਥੇ ਇਹਨਾਂ ਦੀ ਪਹਿਲਾਂ ਤੂੰ ਤੂੰ ਮੈਂ ਮੈਂ, ਪਹਿਲਾਂ ਗਾਲੀ ਗਲੋਚ ਹੋਇਆ, ਤੂੰ ਤੂੰ ਮੈਂ ਮੈਂ ਹੋਈ ਤੇ ਫਿਰ ਇਹ ਜਿਹੜਾ ਇੱਕ ਫਾਇਰ ਹੋ ਕੇ ਇਹ ਜਿਹੜਾ ਸਾਡਾ ਵਿਕਟਿਮ ਹੈ, ਇਹਦੀ ਡੈਥ।
ਇਹ ਅਚਾਨਕ ਮਿਲ ਗਈ ਜੀ?
ਜੀ, ਅਚਾਨਕ।
ਰੰਜਿਸ਼ ਪਤਾ ਲੱਗੀ ਕੀ ਸੀਗੀ ਇਹਨਾਂ ਦੇ ਵਿੱਚ?
ਰੰਜਿਸ਼ ਉਹੀ ਮੈਂ ਦੱਸ ਰਿਹਾ ਨਾ ਜੀ, ਜਿਵੇਂ 20-25 ਦਿਨ ਪਹਿਲਾਂ ਜਿਹੜਾ ਇਹ ਪ੍ਰਲਾਪ ਹੈਗਾ ਆਪਣੀ ਫੈਮਿਲੀ ਦੇ ਨਾਲ ਬਾਜ਼ਾਰ ਦੇ ਵਿੱਚ ਸੀਗਾ ਤੇ ਉੱਥੇ ਜਿਹੜਾ ਅਕਿਊਜ਼ਡ ਪਾਰਟੀ ਸੀਗੀ, ਇਹ ਵੀ ਉੱਥੇ ਹੀ ਇੱਕ ਦੂਜੇ ਨੂੰ ਮਿਲੇ ਤੇ ਉਹਦੇ ਜਿਵੇਂ ਫੈਮਿਲੀ ਨੂੰ ਦੇਖ ਕੇ ਘੂਰਿਆ ਤੇ ਕੁਝ ਮਤਲਬ ਇਹਨਾਂ ਦੇ ਜਿਵੇਂ ਜੈਸਚਰ ਐਕਸਚੇਂਜ ਹੋਏ ਜਿਹੜੇ ਕਿ ਨੈਗੇਟਿਵ ਜੈਸਚਰ ਸੀਗੇ, ਉਸ ਕਰਕੇ ਇਹਨਾਂ ਦੀ ਤਕਰਾਰਬਾਜ਼ੀ ਇੱਕ ਦੋ ਵਾਰ ਪਹਿਲਾਂ ਵੀ, ਜੋ ਹੁਣ ਪੁੱਛਗਿੱਛ ਪ੍ਰੀਲਿਮਿਨਰੀ ਹਲੇ ਅਰੈਸਟ ਹੀ ਕੀਤੇ ਆ, ਜੋ ਰਿਮਾਂਡ ਲੈ ਕੇ ਬਾਕੀ ਡਿਟੇਲ ਤਫਤੀਸ਼ ਕਰਾਂਗੇ।
ਦੋ ਦਿਨ ਕਿੱਥੇ ਰਹੇ ਜੀ ਇਹ?
ਹਾਂਜੀ?
2 ਦਿਨ ਕਿੱਥੇ ਰਹੇ?
ਉਹ ਹੁਣ ਡਿਟੇਲ ਚ ਪੁੱਛਗਿੱਛ ਕਰਾਂਗੇ ਜੀ, ਇਹ ਤਾਂ ਸੋਰਸ ਬੇਸ ਸਾਨੂੰ ਇੱਕਦਮ।
ਸਰ, ਦੋਸ਼ੀ ਕਿਹੜੇ ਵਹੀਕਲਾਂ ਤੇ ਆਏ ਸੀ?
ਜਿਹੜੀ ਗੱਡੀ ਤੇ ਭੱਜੇ ਸੀ, ਗੱਡੀ
ਇੱਕ ਮਿੰਟ, ਮੈਂ ਉਹੀ ਕਹਿ ਰਿਹਾ ਜੀ, ਜਿਹੜੇ ਨਹੀਂ, ਉਹ ਹਲੇ ਰਿਕਵਰ ਕਰਨੀ ਬਾਕੀ ਹੈ ਜੀ। ਉਹ ਹਲੇ ਅਸੀਂ ਰਿਕਵਰ ਕਰਾਂਗੇ। ਜਿਹੜੇ ਦੋਸ਼ੀ ਆਏ ਨਹੀਂ ਸੀ, ਉੱਥੇ ਆਲਰੇਡੀ ਹਾਜ਼ਰ ਸੀਗੇ, because ਇਹਨਾਂ ਦੇ ਜਿਹੜਾ ਪੇਸ਼ੈਂਟ ਸੀਗਾ ਉਹ ਹਸਪੀਟਲ 'ਚ ਐਡਮਿਟ ਸੀ।
ਇਹ ਨੌਜਵਾਨ ਕਿੱਥੋਂ ਫੜੇ ਜੀ ਦੋਨੇ?
ਇਹ ਆਪਣੀ ਚੌਂਕੀ ਮਾਂ ਦੇ ਏਰੀਆ 'ਚੋਂ ਫੜੇ ਆ ਜੀ।
ਇਹਦੇ ਕੋਲ ਟੂ ਵੀਲਰ ਵੀ ਸੀਗਾ ਜੀ ਕੋਈ?
ਕਾਹਤੇ ਆ ਰਹੇ ਸੀ?
ਟੂ ਵੀਲਰ ਤੇ ਵੀ ਸੀ?
ਇਹ ਮੈਂ ਉਹੀ ਕਹਿ ਰਿਹਾ ਨਾ ਜੀ, ਇਹਨਾਂ ਕੋਲ ਗੱਡੀ ਵੀ ਸੀਗੀ ਟੂ ਵੀਲਰ, ਉੱਥੇ ਜਿਹੜੇ ਇਹਨਾਂ ਦੇ ਦੋਸਤ ਮਿੱਤਰ ਮਿਲਣ ਆਏ ਹੋਏ ਸੀ ਉਹ ਵੀ ਸੀਗੇ ਉੱਥੇ।
ਜਿਹੜਾ ਕਤਲ ਹੋਇਆ ਜਿਹੜਾ ਕਤਲ ਹੋਇਆ ਪਲੇਅਰ ਦਾ, ਇਹਦੀ ਕੋਈ ਰੰਜਿਸ਼ ਤਾਂ ਨਹੀਂ ਸੀ ਤੇ ਦੋਸਤ ਪ੍ਰਹਲਾਦ ਦੀ ਉਹਨਾਂ ਦੀ ਰੰਜਿਸ਼?
ਇਹ ਇੱਕ ਇੱਕ ਕਰਕੇ। ਹਾਂ, ਪ੍ਰਹਲਾਦ ਦੀ ਸੀਗੀ।
ਇਹਦੀ ਕੋਈ ਰੰਜਿਸ਼ ਨਹੀਂ?
ਇਹਦੀ ਨਹੀਂ ਸੀਗੀ ਜੀ, ਕਿਉਂਕਿ ਜਿਵੇਂ ਦੋਸਤ ਦੋਸਤੀ ਨਿਭਾ ਗਿਆ ਜੀ, ਆਪਾਂ ਇਹ ਕਹਿ ਸਕਦੇ ਹਾਂ।
ਜਿਹੜੇ ਸਿਰਫ ਅਜੇ ਤੱਕ ਤਿੰਨ ਬੰਦੇ ਬਾਈ ਨੇਮ ਨਾਮਜ਼ਦ ਉਹ ਸ਼ੁਰੂ ਤੋਂ ਪਹਿਲੇ, ਹੁਣ ਕੋਈ ਹੋਰ ਵੀ ਨਾਮਜ਼ਦ ਹੋਏ ਬਾਈ ਨੇਮ?
ਸਾਨੂੰ ਕੁਝ ਇਨਫੋਰਮੇਸ਼ਨ ਹੈਗੀ ਹੈ ਜੀ। ਬਾਕੀ ਇਹ ਜਿਹੜੇ ਮੁੰਡੇ ਹੁਣ ਅਸੀਂ ਫੜੇ ਹੈਗੇ ਆ, ਇਹਨਾਂ ਦੀ ਤਫਤੀਸ਼ ਪਤਾ ਚੱਲੂਗਾ ਇਹਨਾਂ ਦੀ ਪੁੱਛਗਿੱਛ ਤੋਂ ਕਿ ਉਦਣ ਜਦੋਂ ਇਹਨਾਂ ਦੀ ਫੈਮਿਲੀ ਉੱਥੇ ਐਡਮਿਟ ਸੀਗੀ, ਕਿਉਂਕਿ ਲੋਕੀ ਪਤਾ ਵੀ ਲੈਣ ਆਏ ਹੋਣੇ, ਉਹਦੇ ਵਿੱਚੋਂ ਹੋਰ ਕੌਣ-ਕੌਣ ਸੀ ਤੇ ਉਹਦੇ ਵਿੱਚੋਂ ਇਸ ਇਨਸੀਡੈਂਟ 'ਚ ਹੋਰ ਕੌਣ ਇਨਵੋਲਵ ਸੀ, ਉਹ ਇਹਨਾਂ ਦੀ ਪੁੱਛਗਿੱਛ ਸਾਨੂੰ ਕਲੀਅਰ ਹੋ ਜਾਊਗਾ।
ਕਿਸੇ ਹੋਇਆ ਜਿਹੜਾ ਨਜਾਇਜ਼ ਵੈਪਨ ਵਗੈਰਾ ਇਹ ਐ ਸ਼ਰੇਆਮ ਆਪਣੇ ਜਗਰਾਉਂ ਇਲਾਕੇ 'ਚ ਬਹੁਤ ਜ਼ਿਆਦਾ ਆ ਰਹੇ ਵੀ ਇਹ ਵੀ ਕਿੱਥੋਂ ਲੈ ਕੇ ਆਏ ਜਾਂ ਕੀ?
ਇਹ ਜੋ ਹੁਣ ਅਸੀਂ ਹੁਣੇ ਜਸਟ ਪੁੱਛਿਆ, ਇਹ ਕੋਟਾ ਰਾਜਸਥਾਨ ਤੋਂ ਕਹਿ ਰਿਹਾ ਹੈਗਾ ਲੈ ਕੇ ਆਏ ਆ। ਹੁਣ ਉਹਦੀ ਵੀ ਅਸੀਂ ਡਿਟੇਲ ਬੈਕਵਰਡ ਲਿੰਕ ਜਾਵਾਂਗੇ ਵੀ ਕਿੱਥੋਂ ਲੈ ਕੇ ਆਇਆ, ਕੀ ਹੈਗਾ ਸਾਰਾ।
ਸਰ, ਇਹ ਹਨੀ ਕਾਲਾ ਜਿਹੜੇ ਬ੍ਰਦਰ ਇਹਨਾਂ ਦੇ ਪਹਿਲਾਂ ਵੀ?
ਇਹਨਾਂ ਤੇ ਹਾਂ, ਇਹਨਾਂ ਦੇ ਚਾਰ ਚਾਰ ਪੰਜ ਪੰਜ ਮੁਕੱਦਮੇ ਪਹਿਲਾਂ ਹੈਗੇ, ਲੜਾਈ ਝਗੜੇ ਦੇ ਇਦਾਂ ਦੇ ਮੁਕੱਦਮੇ ਹੈਗੇ।
ਕਾਲਾ ਸਾਹਿਬ ਹੋਰਾ ਵੀ ਹੈ ਕਿਸੇ ਮਾਮਲੇ 'ਚ?
ਹਾਂ, ਇੱਕ ਕੇਸ ਵਾਂਟਡ ਹੈਗਾ, ਐਨਡੀਪੀਐਸ ਕੇਸ ਦੇ ਵਿੱਚ ਵਾਂਟਡ ਹੈਗਾ।
ਕਿਸੇ ਪਰਿਵਾਰਕ ਮੈਂਬਰ ਨੂੰ ਹੋਰ ਵੀ ਧਮਕੀ ਹੈ ਜੀ?
ਹੋ ਰਹੀ ਸੀ, ਜਿਹਦੇ ਵਿੱਚ ਕੱਲ੍ਹ ਵੀ ਅਸੀਂ ਉਹਦੀ ਕਲੈਰੀਫਿਕੇਸ਼ਨ ਦਿੱਤੀ ਸੀ ਕਿ ਉਹ ਕੋਈ ਰਿਸਪੌਂਸਿਬਿਲਟੀ ਲਿੱਤੀ, ਬਟ ਜਿਵੇਂ ਕੱਲ੍ਹ ਵੀ ਅਸੀਂ ਬਰੀਫ ਕੀਤਾ, ਉਹ ਇਮੀਡੀਏਟਲੀ ਪੋਸਟ ਡਿਲੀਟ ਕਰ ਦਿੱਤੀ ਗਈ। ਜਿਵੇਂ ਅਸੀਂ ਕੱਲ੍ਹ ਵੀ ਤੁਹਾਨੂੰ ਬਰੀਫ ਕੀਤਾ ਸੀ, ਪੁਲਿਸ ਦੀ ਇਨਵੈਸਟੀਗੇਸ਼ਨ ਨੂੰ ਮਿਸਲੀਡ ਕਰਨ ਦੀ ਗੱਲ ਸੀ, ਬਟ ਅਸੀਂ ਪਹਿਲੇ ਦਿਨ ਤੋਂ ਹੀ from the very first instance ਅਸੀਂ ਬਿਲਕੁਲ ਕਲੀਅਰ ਸੀ ਕਿ ਸਾਡੀ ਤਫਤੀਸ਼ ਕਿੱਧਰ ਨੂੰ ਤੁਰੂਗੀ ਤੇ ਉਹੀ ਹੋਇਆ। ਅਸੀਂ ਬੰਦੇ ਵੀ ਫੜੇ, ਟਰੇਸ ਵੀ ਕੀਤਾ ਕੇਸ ਤੇ ਰਿਕਵਰੀ ਵੀ ਕੀਤੀ।
ਤੇ ਜਿਨ੍ਹਾਂ ਨੇ ਪੋਸਟ ਪਾਈ ਉਹਦੇ ਬਾਰੇ ਲੱਗਿਆ ਕੁਛ ਪਤਾ ਜੀ?
ਜਿਹੜੀ ਉਹ ਪੋਸਟ ਹੈ ਜੀ, ਉਹ ਤਾਂ ਹੁਣ ਡਿਲੀਟ ਹੋ ਗਈ ਹੈ। ਉਹ ਆਪਣਾ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਨੇ, ਉਹ ਇਹੋ ਜਿਹੇ ਮੌਕੇ ਆਪਣੀ ਕ੍ਰੈਡੀਬਿਲਿਟੀ ਵਧਾਉਣ ਲਈ ਤੇ ਆਪਣਾ ਨਿੱਜੀ ਬੈਨੀਫਿਟ ਕਰਨ ਲਈ ਪੋਸਟ ਪਾਉਂਦੇ ਨੇ। ਬਟ ਜਦੋਂ ਅਸੀਂ ਉਹ ਪੋਸਟ ਦੀ ਸੱਚਾਈ ਜਾਣਨੀ ਚਾਹੀ ਤਾਂ ਉਹਦੇ ਵਿੱਚ ਸਿਰਫ ਇੱਕ ਫਾਲੋਅਰ ਸੀ ਉਹਦਾ, ਤੇ ਉਹ ਇਨਸੀਡੈਂਟ ਤੋਂ ਜਸਟ ਬਾਅਦ ਸਿਰਫ ਇਸੇ ਕੰਮ ਲਈ ਮਿਸਲੀਡ ਕਰਨ ਲਈ ਬਣਾਈ ਗਈ ਸੀ, ਜਿਹੜੀ ਕਿ ਹੁਣ ਡਿਲੀਟ ਵੀ ਹੋ ਚੁੱਕੀ।
ਸਰ, ਉਹ ਜਗਰਾਉਂ ਇਲਾਕੇ ਦੇ ਕਹਿੰਦੇ ਸੁਣਿਆ ਰਹਿਣ ਵਾਲਾ ਸੀ।
ਉਹ ਹੁਣ ਦੇਖ ਲਾਂਗੇ ਜੀ ਉਹ ਕੀ ਹੈ, ਉਹ ਸਾਡੇ ਲਈ ਹੁਣ ਇਰਰੈਲੇਵੈਂਟ ਹੈ, because already ਉਹ ਬੰਦਾ ਆਪਣੀ ਪੋਸਟ ਹੀ ਜਦੋਂ ਡਿਲੀਟ ਕਰ ਗਿਆ, ਗਲਤੀ ਮੰਨ ਗਿਆ। ਸੋ I think ਉਹ ਟੋਟਲੀ ਇੱਕ ਮਤਲਬ ਮੈਂ ਅੱਗੇ ਨੂੰ ਵੀ ਕਹੂੰਗਾ ਵੀ ਜਿਹੜੇ ਕੋਈ ਇਮੀਡੀਏਟਲੀ ਮੀਡੀਆ ਦੇ ਨਾਲ ਵੀ ਮੇਰੀ ਇਹੀ ਗੁਜ਼ਾਰਿਸ਼ ਹੈ ਵੀ ਜਦੋਂ ਕੋਈ ਇਹੋ ਜਿਹੀ ਪੋਸਟ ਆਉਂਦੀ ਹੈ ਤਾਂ ਪਹਿਲਾਂ ਉਹਨੂੰ ਵੈਰੀਫਾਈ ਕਰ ਲੈਣ, ਪੁਲਿਸ ਤੋਂ ਉਹਦੀ ਕਲੈਰੀਫਿਕੇਸ਼ਨ ਲੈ ਲੈਣ, ਉਸ ਤੋਂ ਬਾਅਦ ਹੀ ਖਬਰ ਚਲਾਉਣ।
ਉਸ ਦੇ ਉੱਤੇ ਕੋਈ ਕਾਰਵਾਈ ਹੋਈ ਹੈ ਜਿਹੜੇ ਪੋਸਟ ਪਾਈ ਸੀ ਜਿਹੜੇ ਨੌਜਵਾਨ ਨੇ?
ਨਹੀਂ, ਉਹ ਤਾਂ ਜੀ ਹੁਣ
ਗਲਤੀ ਦਾ ਮੰਨਣ ਦੀ ਕੋਈ ਵੀਡੀਓ ਆਈ ਨਹੀਂ ਸਾਹਮਣੇ ਜੀ?
ਉਹ ਤਾਂ ਨਹੀਂ, ਜੇ ਡਿਲੀਟ ਕਰਤੀ ਹੈ, it means ਕਿ ਉਹ ਬੰਦਾ ਉਸ ਗੱਲ ਤੇ ਆਪਣੀ ਤੇ ਖੜਿਆ ਨਹੀਂ, ਸੋ it means ਕਿ ਉਹ ਗਲਤ ਹੈ, ਫੇਕ ਹੈ ਜੀ।
ਡਿਲੀਟ ਹੋਈ ਆ। ਕੋਈ ਕਾਰਵਾਈ ਹੋਊ ਜੀ ਉਸ ਤੇ?
ਜੋ ਬਣਦੀ ਕਾਰਵਾਈ ਹੋਊਗੀ ਜੀ, ਬਿਲਕੁਲ ਕਰਾਂਗੇ। ਜੋ ਚੈੱਕ
ਸਰ, ਪਰਿਵਾਰ ਨੂੰ ਪੋਸਟਮਾਰਟਮ ਲਈ, ਸਰ, ਪਰਿਵਾਰ ਨੂੰ ਪੋਸਟਮਾਰਟਮ ਲਈ ਜਾਂ ਅੰਤਿਮ ਸੰਸਕਾਰ ਲਈ ਮੰਨ ਗਏ?
ਉਹ ਪਰਿਵਾਰ ਦਾ ਡਿਸੀਜਨ ਹੈ ਜੀ, ਉਹਨਾਂ ਦੇ ਫੈਮਿਲੀ ਮੈਂਬਰਸ ਨੇ ਵੀ ਕੁਝ ਬਾਹਰੋਂ ਆਉਣਾ ਹੈ, ਬਾਕੀ ਉਹਨਾਂ ਨੂੰ ਅਸੀਂ ਇੰਟੀਮੇਟ ਕੀਤਾ ਹੈ ਤੇ ਉਹ ਇਸ ਗੱਲ ਤੋਂ ਸੈਟੀਸਫਾਈਡ ਹੈ ਕਿ ਦੋ ਬੰਦੇ ਮੇਨ ਫੜ ਲਏ ਆ। ਬਾਕੀ ਹੋਰ ਵੀ ਸਾਡੀ ਜਿਹੜੀ ਬਾਕੀ ਦੀ ਤਫਤੀਸ਼ ਅਸੀਂ ਉਹ ਵੀ ਜਲਦੀ ਕਰਾਂਗੇ ਤੇ ਪਰਿਵਾਰ ਨੂੰ ਕੌਨਫੀਡੈਂਸ ਅਸੀਂ ਲਵਾਂਗੇ।
ਸਰ, ਇਹ ਵੀ ਅਫਵਾਹ ਹੁੰਦੀ ਹੈ ਕਿ ਇਹਨੇ ਆਤਮ ਸਮਰਪਣ ਕੀਤਾ।